ਹਮੇਸ਼ਾ ਇਹ ਦੂਜੀ ਰੇਡ ਹੈ। ਉਹ ਦਿਹਾੜੀ ਲਾਂਦਾ, ਤਿੰਨ ਕੁੜੀਆਂ ਉਹਦੇ, ਇੱਕ ਕੁੜੀ ਹੁਣ ਉਹੀ ਉਹਦੇ ਬੇਟੀ ਬਿਮਾਰ ਸੀ, ਪੈਸੇ ਮੰਗ ਕੇ ਲੈ ਕਿਆ ਕਰ ਲੈਣਾ ਉਹਨੇ, ਉਲਝ ਗਿਆ ਵਿਚਾਰਾ। ਅਸੀਂ ਇਹ ਗੱਲ ਕਹਿੰਦੇ, ਸਾਨੂੰ ਵੀ ਦੱਸੋ ਨਾ, ਸਾਨੂੰ ਦੱਸੋ ਥੋੜਾ ਜਿਹਾ। ਨਹੀਂ ਨਹੀਂ ਬੱਲੀ, ਇਹ ਕਹਿੰਦੇ ਵੀ ਕਿਹੜੇ ਡਿਪਾਰਟਮੈਂਟ ਹੈ, ਸਾਨੂੰ ਦੱਸੋ।
ਜਾਓ ਤਾਂ ਹੁਣ ਮੈਂ ਉਹੀ ਗੱਲ ਕੀਤੀ, ਠੀਕ ਹੈ ਜੀ, ਠੀਕ ਹੈ।
पूछेंगे अफसरों से भी क्या बात है।
बैठे।
ਕਰ ਲੈਂਦੇ, ਨਾਮ क्या है? ਪ੍ਰਧਾਨ ਜੀ, ਅੱਜ ਰੇਡ ਪਈ ਹੈ ਜਵਾਹਰ ਮਾਰਕੀਟ ਦੇ ਵਿੱਚ, ED ਦੀ ਲਗਾਤਾਰ ਛਾਪੇਮਾਰੀ ਜਾਰੀ ਹੈ। ਜੇ ਗੱਲ ਪਿਛਲੇ 2 ਸਾਲਾਂ ਦੀ ਕਰੀਏ ਤੇ ਅੱਜ ਕਿਹਦੇ ਘਰ ਛਾਪਾ ਪਿਆ, ਕੀ ਮਾਮਲਾ ਲੱਗਦਾ?
ਸਰ, ਇਹ ਜਵਾਹਰ ਮਾਰਕੀਟ ਵਾਰਡ ਨੰਬਰ 11 ਹੈ। ਇੱਥੇ ਦੀ ਐਮਸੀ ਮੇਰੀ ਮਿਸਿਜ ਹੈ। ਇਹ ਸਾਡੇ ਵਾਰਡ ਦਾ ਇੱਕ ਰੇਲਵੇ 5A ਮਕਾਨ ਨੰਬਰ ਹੈ। ਇੱਥੇ ਦੀ ਇੱਕ ਲੇਡੀਜ਼ ਹੈ, ਉਹਦੇ ਘਰ ਮਨੋਜ ਕੁਮਾਰ, ਵਾਈਫ ਮਨੋਜ ਕੁਮਾਰ ਦੇ ਘਰ ਛਾਪਾ ਪਿਆ। ਆਪਾਂ ਇਹਨਾਂ ਤੋਂ ਪੁੱਛ ਕੀਤੀ, ਮਤਲਬ ਸਾਨੂੰ ਨਹੀਂ ਕੁਛ ਨਹੀਂ ਦੱਸਿਆ। ਕਹਿੰਦੇ ਸਾਡੀ ਇਨਕੁਆਇਰੀ ਹੋ ਰਹੀ ਹੈ, ਜਦ ਤੱਕ ਇਨਕੁਆਇਰੀ ਕੰਪਲੀਟ ਹੋ ਜਾਊਗੀ, ਆਪਾਂ ਤੁਹਾਨੂੰ ਸਭ ਕੁਝ ਦੱਸ ਕੇ ਜਾਵਾਂਗੇ। ਹੱਥ ਸਾਨੂੰ ਕੁਛ ਨਹੀਂ ਪਤਾ, ਆਪਾਂ ਤਾਂ ਬਾਹਰ ਖੜੇ ਆ, ਨਾ ਸਾਨੂੰ ਅੰਦਰ ਜਾਣ ਦੇ, ਨਾ ਸਾਨੂੰ ਕੋਈ ਕੋਆਪਰੇਟ ਕਰ ਰਹੇ।
ਤੇ ਮਾਮਲਾ ਕੀ?
ਸਰ, ਇਹ ਦੱਸਿਆ ਮੇਰਾ ਪਤਾ ਨਹੀਂ ਕਿ ਸਾਨੂੰ ਕਿ ਕਿਆ ਚੱਕਰ ਹੈ।
ਮਤਲਬ ਹੈਲਥ ਡਿਪਾਰਟਮੈਂਟ ਨਾਲ ਜੁੜਿਆ ਹੋਇਆ ਮਾਮਲਾ ਦੱਸ ਰਹੇ।
ਮਤਲਬ ਕੁਝ ਕਹਿ ਸਕਦੇ ਆਪਾਂ, ਮਤਲਬ ਜਦ ਤੱਕ ਉਹ ਦੱਸ ਨਹੀਂ ਰਹੇ, ਆਪਾਂ ਕਹਿ ਨਹੀਂ ਸਕਦੇ ਕੁਛ।
ਮਤਲਬ ਕਿੰਨੇ ਵਜੇ ਤੋਂ ਰੇਡ ਜਿਹੜੀ ਜਾ ਰਹੀ ਹੈ?
ਇਸ ਵੇਲੇ 8:30 ਵਜੇ ਮੈਨੂੰ 8:30 ਫੋਨ ਆਇਆ। 8:30 ਫੋਨ ਆਇਆ ਕਿ ਰੇਡ ਪਈ, ਮੈਂ 8:30 ਹੀ ਆ ਗਿਆ ਤਾਂ ਜੀ।
ਆ ਗਿਆ। ਬਾਕੀ ਕਹਿੰਦੇ ਸਾਰੀ ਜਾਣਕਾਰੀ ਬਾਅਦ ਵਿੱਚ।
ਸ਼ਾਮ ਨੂੰ ਦੇ ਕੇ ਜਾਵਾਂਗੇ, ਕਹਿੰਦੇ ਤੁਹਾਨੂੰ ਜਦ ਵੀ ਫਰੀ ਹੋਏ ਸਾਨੂੰ ਦੱਸ ਕੇ ਜਾਵਾਂਗੇ।
ਕੀ ਲੱਗਦਾ ਹੈ, ਕੁਝ ਹੋ ਸਕਦਾ ਘਪਲਾ? ਕਿਉਂਕਿ ਪਹਿਲੇ ਵੀ ਦੋ ਵਾਰ ਇਹਨਾਂ ਨੂੰ ਨਮਾਇਸ਼ੀ ਦਾ ਸਾਹਮਣਾ ਕਰਨਾ ਪਿਆ ਜਵਾਹਰ ਮਾਰਕੀਟ ਵਿੱਚ ਰੇਡ ਬਰਾਮਦ ਹੋਇਆ।
ਨਹੀਂ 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 ਸਰ, ਜਿਹੜਾ ਮੁੰਡਾ ਹੈ ਵਿਚਾਰਾ ਦਿਹਾੜੀ ਲਾਉਂਦਾ, ਐਸਾ ਕੋਈ ਮਾਮਲਾ ਨਹੀਂ ਹੋ ਸਕਦਾ ਕਿ ਕੋਈ ਐਸਾ ਮਾਮਲਾ ਨਹੀਂ ਹੋ ਸਕਦਾ। ਬੰਦੇ ਬਿਲਕੁਲ ਸ਼ਰੀਫ ਹੈ ਜੀ, ਮੇਰੇ ਹਿਸਾਬ ਨਾਲ ਕੋਈ ਹੋ ਨਹੀਂ ਸਕਦਾ। ਬਾਕੀ ਕਹਿ ਨਹੀਂ ਸਕਦੇ ਕੋਈ ਨਹੀਂ।
ਜਾਂਚ ਚੱਲ ਰਹੀ ਹੈ।
ਜਾਂਚ ਚੱਲਦੀ।
ਪਰਿਵਾਰਕ ਕਿੱਦਾਂ ਦੇ ਆ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਵਿਚਾਰਾ ਦਿਹਾੜੀ ਲਾਉਂਦਾ, ਵਾਈਫ ਪ੍ਰਾਈਵੇਟ ਨੌਕਰੀ ਕਰਦੀ, ਠੀਕ ਹੈ ਜੀ। ਅੰਦਰ ਇਹ ਸੋਚ ਵੀ ਨਹੀਂ ਸਕਦੇ ਕੰਮ।
ਠੀਕ ਜੀ। ਪ੍ਰਧਾਨ ਜੀ, ਅੱਜ ED ਰੇਡ ਪਈ ਹੈ ਜਵਾਹਰ ਮਾਰਕੀਟ ਦੇ ਵਿੱਚ, ਕੀ ਮਾਮਲਾ ਲੱਗਦਾ? ਪਹਿਲੇ ਵੀ ਕਾਫੀ ਰੇਡਾਂ ਪੈ ਚੁੱਕੀਆਂ, ਪਰ ਜਿਹੜਾ ਮਿਲਦਾ ਕੁਛ ਨਹੀਂ ਇਹਨਾਂ ਨੂੰ, ਤੇ ਅੱਜ ਕੀ ਲੱਗਦਾ ਹੈ, ਹੈ ਕੁਛ?
ਦੇਖੋ, ਸਵੇਰੇ 5 ਵਜੇ ਦੀ ਇਹ ਟੀਮ ਆਈ ਵੀ, ਇਹ ਇੱਥੇ ਆਪਣਾ ਸਰਚ ਕਰਦੇ ਰਹੇ। 7 ਕੁ ਵਜੇ ਇਹਨਾਂ ਦੇ ਘਰ ਵੜੇ ਉਹ। ਇਹ ਪਤਾ ਨਹੀਂ ਕਿਹੜੀ ਟੀਮ ਸੀ, ਲੋਕਾਂ ਨੂੰ ਕੋਈ ਪਤਾ ਨਹੀਂ ਵੀ ED ਦੀ ਟੀਮ ਹੈ ਜਾਂ ਕੋਈ ਟੀਮ ਹੈ। ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਆਏ, ਆ ਕੇ ਇਹਨਾਂ ਨੂੰ ਪੁੱਛਿਆ ਵੀ ਦੱਸੋ ਭਰਾ, ਕਾਹਤੇ ਆਏ, ਕਿਆ ਚੱਕਰ ਹੈ? ਇਹ ਉਲਟੇ ਕੋਆਪਰੇਟ ਕਰਨ ਦੀ ਬਜਾਏ ਸਾਨੂੰ ਧੱਕੇ ਮਾਰਨ ਲੱਗ ਪਏ। ਕਿਆ ਪਤਾ ਕਿਹੜੀ ਟੀਮ ਹੈ।
ਬਿਲਕੁਲ ਬਿਲਕੁਲ।
ਇਹ ਤਾਂ ਹੁਣ ਇਹਨਾਂ ਨੇ ਦੱਸਿਆ ਜਾਂ ਤੁਸੀਂ ਆ ਗਏ ਜਾਂ ਹੋਰ ਪਤਵੰਤੇ ਸੱਜਣ ਆ ਗਏ ਵੀ ਅਸੀਂ ED ਹੈ। ਜੇ ED ਹੈ ਤਾਂ ਇੰਨਾ ਜ਼ੁਲਮ ਥੋੜਾ ਹਿੰਦੁਸਤਾਨ ਦੀ ਹੈ, ਇਹ ਕਿਹੜਾ ਪਾਕਿਸਤਾਨ ਬਾਰਡਰ ਹੈ ਵੀ ਤੁਸੀਂ ਆ ਗਏ ਵੀ ਫੌਜੀਆਂ ਨੇ ਇੱਥੇ ਉਗਰਵਾਦੀ ਫੜਨੇ ਤੇ।
ਇੱਕ ਹਮਾਤੜ ਪਰਿਵਾਰ ਹੈ ਇਹ, ਜਿਹੜੇ ਦਿਹਾੜੀ ਲਾ ਕੇ ਗੁਜ਼ਾਰਾ ਕਰਦਾ। ਤਿੰਨ ਬੇਟੀਆਂ ਦਾ ਬਾਪ ਹੈ, ਇੱਕ ਬੇਟੀ ਉਹਦੇ ਹੁਣ ਹੋਈ, ਉਹ ਪਿੱਛੇ ਇੱਕ ਮਹੀਨੇ ਤੋਂ ਬਿਮਾਰ ਰਹੀ। ਮੇਰੇ ਹਿਸਾਬ ਨਾਲ ਉਹਦੇ ਰਿਸ਼ਤੇਦਾਰਾਂ ਨੇ ਉਹਦੀ ਮਦਦ ਕੀਤੀ। ਜੇ ਇਹਦੇ ਇੰਨੇ ਗਰੀਬ ਪਰਿਵਾਰ ਦੇ ਘਰ ਈਡੀ ਦਸਤਕ ਦੇਵੇ, ਦੇਖੋ ਕਿੰਨੀ ਲਾਹਨਤ ਵਾਲੀ ਗੱਲ ਹੈ। ਜੇ ਅਗਰ ਤੁਸੀਂ ਈਡੀ ਨੇ ਆਣਾ ਤਾਂ ਤੁਸੀਂ ਨੰਗਲ ਥਾਣੇ ਇਤਲਾਹ ਦਿਓ, ਸਾਡੇ ਪਤਵੰਤੇ ਸੱਜਣ ਹੈ, ਗਲੀ ਗੁਆਂਢ ਹੈ, ਤੁਸੀਂ ਦੱਸੋ, ਤੁਹਾਡੇ ਧੱਕੇ ਮਾਰਨੇ ਦਾ ਕਿਆ ਕੰਮ ਹੈ? ਇੰਨਾ ਅਤਿਆਚਾਰ ਹੈ, ਗੁੰਡਾਗਰਦੀ ਹੈ ਈਡੀ ਦੀ। ਜੇ ਮੋਦੀ ਨੇ ਬਣਾਈ ਹੈ ਟੀਮ ਤਾਂ ਗੁੰਡਾਗਰਦੀ ਨਾ ਕਰਾਵੇ। ਅਸੀਂ ਕਹਿੰਦੇ ਮੋਦੀ ਸਾਹਿਬ ਐਦਾਂ ਨਾ ਕਰੋ, ਇਹਨਾਂ ਨੂੰ ਪਾਕਿਸਤਾਨ ਦੇ ਬਾਰਡਰਾਂ ਤੇ ਭੇਜੋ, ਕਰੋੜਾਂ ਪਤੀਆਂ ਦੇ ਛਾਪੇ ਮਾਰਨ। ਆ ਗਰੀਬਾਂ ਦੇ ਇਹਨਾਂ ਨੇ ਕਿਆ ਲੈ ਜਾਣਾ? ਦਿਹਾੜੀ ਵਾਲੇ ਉਹਨੂੰ ਤਾਂ ਪਤਾ ਵਿਚਾਰੇ ਨੂੰ ਸ਼ਾਮ ਨੂੰ ਰੋਟੀ ਨਸੀਬ ਹੋਣੀ ਕਿ ਨਹੀਂ ਹੋਣੀ।
ਬਿਲਕੁਲ ਬਿਲਕੁਲ।
ਔਰ ਉਹਦਾ ਬਾਪ ਬਿਮਾਰ ਹੈ, ਮੈਂਟਲੀ ਡਿਸਟਰਬ ਹੈ, ਮਾਂ ਬਿਮਾਰ ਹੈ, ਜਨਾਨੀ ਬਿਮਾਰ ਉੱਠੀ, ਜਿਹਦੇ ਘਰ 15 ਬੰਦੇ ਸਵੇਰੇ ਵੜ ਗਏ, ਉਹਦੇ ਹਾਲਾਤ ਕਿਆ ਬਣੇ ਹੋਣੇ?
ਬਿਲਕੁਲ ਬਿਲਕੁਲ।
ਗਲੀ ਗੁਆਂਢ ਸਾਰਾ ਦਹਿਸ਼ਤ 'ਚ ਹੈ ਵੀ ਕਿਆ ਹੋਇਆ। ਇਹ ਤਾਂ ਹੁਣ ਪਤਾ ਲੱਗਿਆ ਵੀ ਈਡੀ ਹੈ। ਇਹ ਉਹੀ ਨਾ ਕੰਮ ਹੋਵੇ ਜਿਹਦਾ ਅਗਨੀਵੀਰ ਵਾਲੇ ਮੁੰਡੇ ਨੇ ਲੁੱਟ ਲਏ। ਅਗਨੀਵੀਰ ਦੱਸਦਾ ਰਿਹਾ ਮੈਂ ਫੌਜੀ ਆ, ਫੌਜੀ ਆ, ਬਾਅਦ ਚੋਂ ਲੁਟੇਰਾ ਨਿਕਲਿਆ। ਸਾਨੂੰ ਕਿਆ ਪਤਾ ਇਹ ਕੌਣ ਹੈ?
ਬਿਲਕੁਲ ਬਿਲਕੁਲ।
ਲੋਕਾਂ ਨੂੰ ਦੱਸਣ, ਜਾਂ ਇਹਨਾਂ ਨੇ ਈਡੀ ਨੇ ਟੀਮ ਨੇ ਆਣਾ, ਲੋਕਲ ਥਾਣੇ ਜਿਹੜੇ ਵੀ ਹੈ ਪੰਜਾਬ ਦੇ ਜਾਂ ਹਿੰਦੁਸਤਾਨ ਦਾ ਕੋਈ ਵੀ ਥਾਣਾ, ਉਹਨੂੰ ਇਤਲਾਹ ਦੇਣ, ਉੱਥੇ ਦਾ ਮੁਲਾਜ਼ਮ ਨਾਲ ਆਵੇ, ਐਦਾਂ ਧੱਕੇ ਨਾ ਕਰਨ। ਪਬਲਿਕ ਨੇ ਜਾਗ ਜਾਣਾ। ਇੰਨਾ ਨਹੀਂ ਅਤਿਆਚਾਰ ਹੋਇਆ ਵਾ ਵੀ ਜਿੱਥੇ ਮਰਜ਼ੀ ਜਾਓ ਈਡੀ ਵੜ ਗਈ, ਈਡੀ ਹੈ, ਖਾ ਜਾਣਾ ਈਡੀ ਨੇ ਸਾਨੂੰ। ਅਸੀਂ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਆਮ ਪਬਲਿਕ ਦਾ ਸਾਥ ਦਿਓ, ਗਰੀਬ ਆਦਮੀ ਨਾਲ ਧੱਕੇ ਨਾ ਕਰੋ, ਗਰੀਬ ਪਰਿਵਾਰ ਹੈ, ਇਹਨਾਂ ਅਤਿਆਚਾਰ ਨਾ ਕਰੋ। ਧੰਨਵਾਦ ਜੀ।
ਮਾਮਲਾ ਸਰ 2 ਸਾਲ ਤੋਂ ਪਤਾ ਲੱਗਿਆ ਵੀ ਉਸ ਮਾਈਨਿੰਗ ਮਾਮਲੇ ਦੇ ਵਿੱਚ ਭਾਜਪਾ ਦੇ ਕਥਿਤ ਜਿਹੜੇ ਨੇਤਾਵਾਂ ਦੇ ਰਿਸ਼ਤੇਦਾਰਾਂ ਦਾ ਹੱਥ ਹੈ, ਤਾਂ ਉਹ ਮਾਮਲਾ ਠੰਡੇ ਬਸਤੇ 'ਚ ਪਾ ਦਿੱਤਾ ਗਿਆ। ਕਿੱਦਾਂ ਦੇਖਦੇ ਹੋ?
ਉਹ ਵੀ ਮੈਂ ਤੁਹਾਨੂੰ ਦੱਸਦਾ, ਜਦੋਂ ਈਡੀ ਦੀ ਟੀਮ ਆਈ, ਸਾਨੂੰ ਇਹ ਪਤਾ ਲੱਗਿਆ ਵੀ ਖੰਨਾ ਸਾਹਿਬ ਦੇ ਘਰ ਪੁਲਿਸ ਆਈ। ਅਸੀਂ ਕਿਹਾ ਪਤਾ ਨਹੀਂ ਕਿਆ ਗੱਲ ਹੋ ਗਈ। ਅਸੀਂ ਮੌਕੇ ਤੇ ਪੁੱਜੇ, ਪਤਾ ਕੀਤਾ ਤਾਂ ਉੱਥੇ ਪਤਾ ਲੱਗਿਆ ਵੀ ਮਾਈਨਿੰਗ ਦਾ ਕੋਈ ਹੋਗਾ। ਉਹ ਜਿਹੜੀ ਮਾਈਨਿੰਗ ਸੀ ਉੱਥੇ ਦੇ ਜਿਹੜਾ ਬੀਜੇਪੀ ਦਾ ਆਗੂ ਦਾ ਉਹਦੇ ਭਤੀਜੇ ਨੇ ਕਰਾਈ ਸੀ।
ਊਨਾ, ਹਿਮਾਚਲ ਪ੍ਰਦੇਸ਼।
ਊਨੇ ਦੇ। ਜਦ ਅਸੀਂ ਉਹਦਾ ਨਾਂ ਲਈ ਤਾਂ ਈਡੀ ਵਾਲੇ ਉਹਦਾ ਨਾਂ ਲੁਕਾਉਣ, ਕਹਿੰਦੇ ਇਹਦਾ ਨਾਂ ਨਾ ਲਓ। ਬਾਰ-ਬਾਰ ਖੰਨੇ ਨੂੰ, ਜਿਹੜਾ ਇੱਕ ਹਮਾਤੜ ਪਰਿਵਾਰ ਹੈ, ਨਾ ਉਹਨੇ ਕੁਝ ਕੀਤਾ ਉੱਥੇ, ਝੂਠਾ ਉੱਤੇ ਪਰਚਾ ਕਰਾਤਾ। ਉਹ ਘੱਟੋ ਘੱਟ ਇਹਨਾਂ ਨੇ 10-15 ਵਾਰੀ ਉਹਨੂੰ ਹਿਮਾਚਲ ਦੇ ਸ਼ਿਮਲੇ ਬੁਲਾਇਆ ਉਹਨੂੰ, ਵਿੱਚੋਂ ਕੁਝ ਨਹੀਂ ਲੱਭਿਆ। ਐਦਾਂ ਇਹਨੂੰ ਇਸ ਪਰਿਵਾਰ ਨੂੰ ਹਰਾਸ ਨਾ ਕਰਨ, ਅਸੀਂ ਤਾਂ ਇਹੀ ਬੇਨਤੀ ਕਰੂੰਗੇ, ਇਹ ਧੱਕਾ ਨਾ ਕਰਨ। ਹਿੰਦੁਸਤਾਨ ਦੇ ਅਸੀਂ ਵੀ ਨਾਗਰਿਕ ਹੈ, ਜਾਂ ਇਹ ਕਹਿਣ ਵੀ ਇਹ ਸਾਡੇ ਤੇ ਗੋਲੀ ਚਲਾ ਦੇਣੀ, ਇੰਨਾ ਨਹੀਂ ਅਸੀਂ ਡਰਪੋਕ। ਸਾਡਾ ਪੁੱਛਣਾ ਅਧਿਕਾਰ ਹੈ, ਪੁੱਛਾਂਗੇ। ਹਿੰਦੁਸਤਾਨ ਦੇ ਨਾਗਰਿਕ ਹੈ, ਕਿਸੇ ਨਾਲ ਧੱਕਾ ਹੋਣ ਨਹੀਂ ਦੇਵਾਂਗੇ। ਜੈ ਹਿੰਦ।